ਮੈਂ ਐਕਸ ਸੂਬੇਦਾਰ ਅਵਤਾਰ ਸਿੰਘ ਸਰ।
ਅੱਛਾ ਜੀ।
ਤੇ ਮੈਨੂੰ ਵੇਖ ਕੇ ਤੁਹਾਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਸਾਡੇ ਸਬ ਇੰਸਪੈਕਟਰ ਦਲਜੀਤ ਸਿੰਘ ਸਰ ਜੋ ਵੀ ਕੰਮ ਕਰ ਰਹੇ ਆ, ਬਹੁਤ ਹੀ ਬੱਚਿਆਂ ਦੇ ਸ਼ਲਾਘਾਯੋਗ ਆ, ਕਿਉਂਕਿ ਸਾਨੂੰ ਵੇਖ ਕੇ ਬੜੀ ਖੁਸ਼ੀ ਹੁੰਦੀ ਜਦੋਂ ਤੁਸੀਂ ਲੋਕਾਂ ਨੂੰ ਸਿੱਖਿਆ ਦਿੰਦੇ ਜੇ।
ਠੀਕ ਹੈ ਜੀ। ਅੱਛਾ, ਤੁਸੀਂ ਸਾਡੀ ਵੀਡੀਓ ਵੇਖਦੇ ਹੋ?
ਹਾਂਜੀ ਹਾਂਜੀ।
ਵੇਖੋ, ਤੁਹਾਡੇ ਤੋਂ ਸਾਨੂੰ ਐਨਰਜੀ ਮਿਲਦੀ ਹੈ। ਭਾਈ ਸਾਹਿਬ ਭਾਈ ਸਾਹਿਬ ਸਾਡੇ ਆਰਮੀ ਚੋਂ ਰਿਟਾਇਰ ਹੋਏ ਨੇ ਤੇ ਇੰਨੀ ਐਨਰਜੀ ਮਿਲਦੀ ਆ ਜਦੋਂ ਤੁਸੀਂ ਦੱਸਦੇ ਹੋ, ਤੇ ਬੱਚਿਆਂ ਤੇ ਵੀ ਅਸਰ ਹੁੰਦਾ ਇਸ ਚੀਜ਼ ਦਾ?
ਹਾਂਜੀ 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 ਹਾਂਜੀ। ਬਹੁਤ ਚੀਜ਼ ਬਹੁਤ ਹੁੰਦਾ ਸਰ, ਜਦੋਂ ਤੁਹਾਡੀ ਵੀਡੀਓ ਵੇਖਦੇ ਆ ਨਾ ਤੇ ਬਹੁਤ ਅ, ਮਤਲਬ ਕਿ ਬੱਚੇ ਵੀ ਬਹੁਤ ਸ਼ਲਾਘਾਯੋਗ ਕਰਦੇ ਆ।
ਅੱਛਾ, ਹਾਂ। ਅੱਛਾ ਜੀ, ਤੁਹਾਡਾ ਪਿੰਡ ਕਿਹੜਾ ਜੀ?
ਤੇ ਮੇਰਾ ਅ, ਤਰਨਤਾਰਨ ਲਾਗੇ ਕਲੇਰ ਪਿੰਡ ਆ ਸਰ।
ਅੱਛਾ ਯਾਰ, ਚਲੋ ਜੀ, ਵੇਖੋ ਜੀ, ਮੈਂ ਇੱਥੇ ਖੜਾ ਸੀਗਾ ਡਿਊਟੀ ਤੇ, ਤੇ ਇਹ ਭਾਈ ਸਾਹਿਬ ਮੈਨੂੰ ਵੇਖ ਕੇ ਤੇ ਰੁਕ ਗਏ ਤੇ ਤੁਹਾਡੀਆਂ ਅਸੀਂ ਵੀਡੀਓ ਵੇਖਦੇ ਆ।
ਹਾਂਜੀ ਹਾਂਜੀ।
ਇਹ ਇੱਕ ਹੌਸਲਾ ਹੁੰਦਾ ਵਾ। ਚਲੋ ਤੁਹਾਡਾ ਥਾਪੜਾ ਜੇ ਮੈਨੂੰ ਇਦਾਂ ਮਿਲਦਾ ਰਵੇ, ਮਹਾਰਾਜ ਤੰਦਰੁਸਤੀ ਬਖਸ਼ੇ, ਅਸੀਂ ਇਹੋ ਜਿਹੀ ਡਿਊਟੀ ਕਰਦੇ ਰਹੀਏ ਤੇ ਬੱਚਿਆਂ ਨੂੰ ਚੰਗੀ ਸਿਹਤ ਪਾਉਂਦੇ ਰਹੀਏ। Thank
ਨਹੀਂ ਨਹੀਂ, ਬਹੁਤ ਸਰ, ਸਾਨੂੰ ਅਸੀਂ ਗੁਰੂ ਰਾਮਦਾਸ ਕਰੀਏ ਇਹੋ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੇ, ਤੁਹਾਡੇ ਪਰਿਵਾਰ ਦੀ ਵੀ ਰੱਖੇ, ਕਿਉਂਕਿ ਤੁਸੀਂ ਬ- ਬਹੁਤ ਹੀ ਪ੍ਰੇਮ ਕਰਦੇ ਜੀ, ਬਹੁਤ ਬਹੁਤ ਜ਼ਿਆਦਾ।
ਬਹੁਤ ਬਹੁਤ ਧੰਨਵਾਦ, ਧੰਨਵਾਦ ਤੁਹਾਡਾ, ਤੁਹਾਡਾ ਧੰਨਵਾਦ।
ਸਤਿ ਸ਼੍ਰੀ ਅਕਾਲ ਸਰ।